ਇਹ ਮੈਂ ਇੱਕ ਘਟਨਾ ਸੁਣੀ। ਉਹਦੇ ਮਨ 'ਚ ਸ਼ਰਧਾ ਬੜੀ ਸੀ, ਟਰੱਕ ਦੀ ਡਰਾਈਵਰੀ ਕਰਦਾ ਹੁੰਦਾ ਸੀ। ਸਾਰਾ ਸਾਰਾ ਦਿਨ ਉਹਨੇ ਗੱਡੀਆਂ ਚਲਾਉਣੀਆਂ, ਮਿਹਨਤ ਮਜ਼ਦੂਰੀ ਕਰਨੀ, ਪਰ ਨਾਲੇ ਸਾਹਿਬਜ਼ਾਦਿਆਂ ਦਾ ਨਾਮ ਜਪਦਿਆਂ ਰਹਿਣਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਣਾ। ਤੇ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕੀਤੀ। ਉਹਦੇ ਮਨ 'ਚ ਆਇਆ, ਕਿੰਨਾ ਚਿਰ ਡਰਾਈਵਰੀਆਂ ਕਰਾਂਗਾ, ਆਪਣਾ ਟਰੱਕ ਲੈ ਲੈਣਾ। ਥੋੜ੍ਹੀ ਜਿਹੀ ਜ਼ਮੀਨ ਸੀ, ਵੇਚ ਦਿੱਤੀ ਸਾਰੀ। ਘਰ ਬੂਹਾ ਰਹਿ ਗਿਆ। ਰਿਸ਼ਤੇਦਾਰ ਕਹਿੰਦੇ, "ਓ ਕੋਈ ਗੱਲ ਨਹੀਂ, ਨੌਕਰੀ ਕਰ ਲੈ।" ਕਹਿੰਦਾ, "ਨਹੀਂ, ਮੈਨੂੰ ਸਤਿਗੁਰਾਂ ਤੇ ਭਰੋਸਾ ਹੈ, ਮੇਰੀ ਬਾਂਹ ਫੜ ਲੈਣਗੇ।" ਸਾਰੀ ਜ਼ਮੀਨ ਵੇਚ ਕੇ, ਸਭ ਕੁਝ ਵੇਚ ਕੇ ਇੱਕ ਟਰੱਕ ਲਿਆ। ਟਰੱਕ ਲੈ ਕੇ ਤੇ ਘਰ ਨਹੀਂ ਲੈ ਕੇ ਆਇਆ, ਆਪਣੇ ਪਰਿਵਾਰ ਨੂੰ ਕਹਿੰਦਾ, ਬਈ ਸਾਰੇ ਹੀ ਸਾਹਿਬਜ਼ਾਦਿਆਂ ਦੇ ਅਸਥਾਨ ਤੇ ਪਹੁੰਚੋ, ਪਹਿਲਾਂ ਅਸੀਂ ਇਹ ਜਿਹੜਾ ਸਤਿਗੁਰਾਂ ਨੇ ਸਾਨੂੰ ਦਾਤ ਦਿੱਤੀ, ਉਸ ਦਰ ਤੇ ਜਾ ਕੇ ਅਰਦਾਸਾਂ ਕਰਾਉਣਾ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਦੋਂ ਉੱਥੇ ਪਹੁੰਚਿਆ ਤੇ ਸੰਗਤ ਜੀ, ਬੜੇ ਧਿਆਨ ਨਾਲ ਇਹ ਗੱਲ ਸੁਣਨ ਵਾਲੀ ਹੈ। ਸਾਰੇ ਰਿਸ਼ਤੇਦਾਰ ਵੀ ਇਕੱਠੇ ਹੋਏ, ਬੜੀਆਂ ਵਧਾਈਆਂ ਮਿਲੀਆਂ। ਜਦੋਂ ਜਾ ਕੇ ਗੁਰੂ ਕੇ ਵਜ਼ੀਰ ਨੂੰ, ਗ੍ਰੰਥੀ ਸਿੰਘ ਨੂੰ ਕਹਿੰਦੇ ਨੇ, ਚਾਬੀ ਫੜਾ ਕੇ ਕਹਿੰਦਾ, "ਜੀ ਮੇਰੀ ਅਰਦਾਸ ਕਰ ਦਿਓ, ਮੈਂ ਨਵਾਂ ਟਰੱਕ ਲਿਆ ਹੈ। ਸਤਿਗੁਰ ਕਿਰਪਾ ਕਰਨ, ਸਾਹਿਬਜ਼ਾਦੇ ਮੇਰੇ ਸਿਰ ਤੇ ਹੱਥ ਰੱਖਣ, ਬਰਕਤਾਂ ਪਾ ਦੇਣ।" ਕਹਿੰਦੇ ਨੇ ਉਹਨੇ ਇਹ ਗੱਲ ਕਹੀ ਤੇ ਜਿਹੜਾ ਗੁਰੂ ਕਾ ਵਜ਼ੀਰ ਸੀ, ਉਹਦੇ ਸੁਣਨ 'ਚ ਕੁਝ ਫਰਕ ਪੈ ਗਿਆ। ਉਹਨੇ ਜਾ ਕੇ ਅਰਦਾਸਾਂ ਸੋਧ ਦਿੱਤਾ ਕਿ ਹੇ ਸੱਚਿਆ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਆਪ ਜੀ ਦੇ ਸਥਾਨ ਤੇ ਇਹ ਫਲਾਣਾ ਸਿੰਘ ਭਾਈ ਗੁਰਮੁਖ ਸਿੰਘ ਟਰੱਕ ਭੇਟਾ ਕਰਦਾ ਹੈ, ਆਪ ਕਿਰਪਾ ਕਰਿਓ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਉਹ ਜਦੋਂ ਇਹ ਅਰਦਾਸ ਕੀਤੀ, ਸਾਰੇ ਹੀ ਰਿਸ਼ਤੇਦਾਰ ਵੇਖਣ ਲੱਗ ਪਏ ਵੀ ਇਹਨੇ ਤੇ ਸਭ ਕੁਝ ਵੇਚ ਕੇ। ਜਦੋਂ ਅਰਦਾਸ ਹੋ ਗਈ, ਉਹਨਾਂ ਗ੍ਰੰਥੀ ਸਿੰਘ ਨੂੰ ਫੜ ਲਿਆ ਸਾਰਿਆਂ ਨੇ। ਘਰ ਦੇ ਕਹਿੰਦੇ ਨੇ, "ਭਾਈ ਜੀ, ਤੁਹਾਨੂੰ ਤੇ ਆਖਿਆ ਸੀ ਵੀ ਅਰਦਾਸ ਕਰਨੀ ਹੈ, ਮਹਾਰਾਜ ਬਰਕਤਾਂ ਪਾਉਣ, ਤੁਸੀਂ ਤੇ ਅਰਦਾਸ ਕਰ ਦਿੱਤੀ ਹੈ ਵੀ ਇਹ ਟਰੱਕ ਮਹਾਰਾਜ ਨੂੰ ਭੇਟਾ ਕੀਤਾ ਹੈ, ਅਸੀਂ ਤੇ ਕਰਜ਼ੇ ਚੁੱਕ ਚੁੱਕ ਕੇ ਲਿਆ ਹੈ।" ਉਹ ਰਿਸ਼ਤੇਦਾਰ ਗੁਰੂ ਕੇ ਵਜ਼ੀਰ ਨੂੰ ਇਹ ਕਹਿੰਦੇ ਨੇ, ਉਹ ਕਹਿੰਦਾ, "ਮੇਰੇ ਕੋਲ ਗਲਤੀ ਹੋ ਗਈ।" ਪਰ ਉਹ ਭਾਈ ਗੁਰਮੁਖ ਸਿੰਘ ਉੱਠ ਕੇ ਕਹਿੰਦਾ, "ਗਲਤੀ ਨਹੀਂ ਹੋਈ, ਜੋ ਮੇਰੀ ਸੇਵਾ ਸੀ ਸਾਹਿਬਜ਼ਾਦਿਆਂ ਨੇ ਆਪ ਲੈ ਲਈ।" ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਕਹਿੰਦਾ, ਹੁਣ ਜੋ ਮਰਜ਼ੀ ਹੋ ਜੇ, ਅਰਦਾਸਾ ਸੋਧਿਆ ਗਿਆ, ਆਹ ਚਾਬੀਆਂ ਪਈਆਂ ਨੇ, ਮੈਂ ਦਿਹਾੜੀਆਂ ਲਾ ਕੇ ਸਮਾਂ ਪਾਸ ਕਰ ਲਾਂਗਾ, ਪਰ ਮੈਂ ਹੁਣ ਗੁਰੂ ਘਰ ਦੇ ਵਿੱਚੋਂ ਇਹ ਜਿਹੜੀ ਅਰਦਾਸ ਹੋਈ ਹੈ ਵਾਪਸ ਨਹੀਂ ਲੈਣੀ। ਸੰਗਤ ਜੀ, ਵਿਸ਼ਵਾਸ ਸੀ, ਭਰੋਸਾ। ਫਿਰ ਵੇਖੋ ਕੀ ਕਿਰਪਾ ਹੋਈ। ਸਾਰੇ ਰਿਸ਼ਤੇਦਾਰਾਂ ਨੇ ਬੜਾ ਉਹਨੂੰ ਬੋਲਿਆ, "ਉਹ ਮਰ ਜਾਏਗਾ, ਬੱਚੇ ਭੁੱਖੇ ਮਰ ਜਾਣਗੇ, ਦਿਹਾੜੀਆਂ ਲਾ ਲਾ ਕੇ ਟਾਈਮ ਤੇਰਾ ਲੰਘਣਾ ਹੈ, ਜ਼ਮੀਨ ਤੇਰੀ ਗਈ, ਫਿਰ ਕੀ ਹੁੰਦਾ ਹੈ, ਹੁਣੇ ਚਾਬੀ ਫੜ ਲੈਂਦੇ ਆ।"
ਕਹਿਣ ਲੱਗਾ, ਕਹਿੰਦਾ, ਇੱਥੋਂ ਤੇ ਚਾਬੀ ਫੜ ਲਾਂਗਾ, ਦਰਗਾਹ ਵਿੱਚ ਲੇਖਾ ਕੌਣ ਦੇਗਾ? ਆਖੋ ਸਤਨਾਮ। ਕੋਈ ਗੱਲ ਨਹੀਂ, ਦਿਹਾੜੀਆਂ ਲੱਗ ਜਾਣਗੀਆਂ, ਕੋਈ ਗੱਲ ਨਹੀਂ, ਮੈਂ ਭੁੱਖਾ ਨਹੀਂ ਮਰਦਾ, ਮੈਨੂੰ ਵਿਸ਼ਵਾਸ ਹੈ ਮੇਰੇ ਪਾਤਸ਼ਾਹ ਤੇ। ਉਹ ਸਾਰੇ ਰਿਸ਼ਤੇਦਾਰ ਸਮਝਾ ਸਮਝਾ ਕੇ ਆਪਣੇ ਘਰਾਂ ਨੂੰ ਤੁਰ ਗਏ। ਘਰ ਵਾਲੀ ਵੀ ਛੱਡ ਕੇ ਤੁਰ ਗਈ, ਬੱਚੇ ਵੀ ਚਲੇ ਗਏ। ਪਰ ਸੰਗਤ ਜੀ, ਉਹ ਬਹਿ ਗਿਆ ਸਤਿਗੁਰਾਂ ਦੇ ਦੁਆਰੇ ਅੱਗੇ। ਸੱਚਿਆ ਪਾਤਸ਼ਾਹ, ਅਰਦਾਸਾਂ ਕਰਦਾ, ਮੈਂ ਇੰਨੇ ਜੋਗਾ ਨਹੀਂ ਸੀ, ਤੂੰ ਕਿਰਪਾ ਕਰਕੇ ਮੇਰੇ ਤੋਂ ਇੰਨੀ ਸੇਵਾ ਲੈ ਲਈ। ਸੱਚਿਆ ਪਾਤਸ਼ਾਹ, ਮੈਂ ਤੇ ਜਨਮਾਂ ਦੇ ਵਿੱਚ ਵੀ ਨਹੀਂ ਸੀ ਸੇਵਾ ਕਰ ਸਕਦਾ। 26-27 ਲੱਖ ਦਾ ਉਸ ਵੇਲੇ ਉਹ ਟਰੱਕ ਹੋਏਗਾ। ਪੈਲੀ ਵੇਚ ਕੇ, ਸਭ ਕੁਝ ਵੇਚ ਕੇ ਉਹਨੇ ਦੇ ਦਿੱਤਾ। ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਪਿਆਰ ਦਾ ਜਲ ਭਰਿਆ। ਸੱਚਿਆ ਪਾਤਸ਼ਾਹ, ਮੇਰੀ ਸੇਵਾ ਥੋੜ੍ਹੀ ਏ, ਪ੍ਰਵਾਨ ਕਰ ਲਿਓ। ਮੈਂ ਤੇ ਨਹੀਂ ਸੀ ਕਰ ਸਕਦਾ, ਤੁਸੀਂ ਕਰ ਲਈ ਆਪ। ਸੰਗਤ ਜੀ, ਬੈਠਾ ਰਿਹਾ। ਸ਼ਾਮ ਦਾ ਸਮਾਂ ਹੋਇਆ, ਬੈਠਿਆਂ ਬੈਠਿਆਂ ਦੋ ਬਾਲਕ ਆਏ, ਛੋਟੀਆਂ ਉਮਰਾਂ ਨੇ, ਛੋਟੀਆਂ ਉਮਰਾਂ ਨੇ। ਆਣ ਕੇ ਕਹਿੰਦੇ ਨੇ, ਭਾਈ ਸਾਹਿਬ ਜੀ। ਆਂਹਦੇ, ਹਾਂ। ਆ ਨਾ ਸਾਡੇ ਮਾਤਾ ਪਿਤਾ ਇੱਥੇ ਕਿਤੇ ਖੋ ਗਏ ਨੇ, ਅਸੀਂ ਉਹਨਾਂ ਨੂੰ ਮਿਲਣਾ ਹੈ, ਆ ਸਾਡਾ ਬੈਗ ਇੱਥੇ ਰੱਖ ਲਓ। ਉਹ ਕਹਿੰਦਾ, ਭਾਈ ਰੱਖ ਜਾਓ। ਉਹ ਰੱਖ ਕੇ ਚਲੇ ਗਏ। ਸੰਗਤ ਜੀ, ਇਹ ਸੱਚੀ ਘਟਨਾ ਹੈ, ਇਹ ਸੱਚਾ ਬਚਨ ਹੈ, ਅੱਜ ਵੀ ਉਹ ਮੌਜੂਦ ਨੇ। ਫੇਰ ਉਹ ਰੱਖ ਕੇ ਬੈਗ ਚਲੇ ਗਏ ਦੋਵੇਂ ਹੀ। ਉਹ ਵੇਟ ਕਰਦਾ ਰਿਹਾ, ਉਡੀਕਦਾ ਰਿਹਾ। ਸ਼ਾਮ ਨੂੰ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ, ਉਹਨੇ ਉੱਥੇ ਹੀ ਬਹਿ ਕੇ ਕਰ ਲਏ। ਬਾਅਦ ਵਿੱਚ ਆਰਤੀ ਆਰਤਾ ਹੋਇਆ, ਉੱਥੇ ਹੀ ਬਹਿ ਕੇ ਸੁਣ ਲਿਆ, ਜੋੜਿਆਂ 'ਚ ਹੀ। ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਖਾਸਣ ਹੋਏ, ਸਾਰੇ ਸਿੰਘ ਨਿਕਲ ਕੇ ਬਾਹਰ ਆਏ, ਪਰ ਉਹ ਉੱਥੇ ਹੀ ਬੈਠਾ ਹੈ। ਜਿਹੜੇ ਮੈਂਬਰ ਸੀ ਕਮੇਟੀ ਵਾਲੇ, ਦਫ਼ਤਰ ਵਾਲੇ, ਸਭ ਨੂੰ ਪਤਾ ਲੱਗ ਗਿਆ ਸੀ ਵੀ ਇਹਦੀ ਅਰਦਾਸ ਹੋਈ ਏ ਸਵੇਰ ਦੀ ਟਰੱਕ ਦੀ, ਇਹ ਉਹੀ ਸਿੰਘ ਏ। ਕਹਿੰਦੇ ਨੇ, ਹੱਥ ਜੋੜ ਕੇ ਖਲੋ ਗਿਆ, ਕਹਿੰਦਾ, ਜੀ ਆ ਸਵੇਰ ਮੈਂ ਸ਼ਾਮ ਦਾ ਇੱਥੇ ਬੈਠਾ, ਦੋ ਬੱਚੇ ਆਏ ਸੀ, ਆ ਬੈਗ ਮੈਨੂੰ ਦੇ ਗਏ ਨੇ, ਉਹ ਵਾਪਸ ਨਹੀਂ ਪਰਤ ਕੇ ਆਏ, ਆ ਤੁਸੀਂ ਦਫ਼ਤਰ 'ਚ ਜਮ੍ਹਾਂ ਕਰ ਲਓ। ਕਹਿੰਦੇ ਨੇ, ਸਾਡੇ ਨਾਲ ਚੱਲ ਦਫ਼ਤਰ 'ਚ, ਐਦਾਂ ਨਹੀਂ ਅਸੀਂ ਕਰ ਸਕਦੇ। ਦਫ਼ਤਰ 'ਚ ਗਏ, ਕਹਿੰਦੇ ਨੇ, ਖੋਲ੍ਹ ਇਸ ਬੈਗ ਨੂੰ। ਜਦੋਂ ਖੋਲ੍ਹਿਆ, ਜਦੋਂ ਖੋਲ੍ਹ ਕੇ ਵੇਖਿਆ ਸੰਗਤ ਜੀ, ਉਹ ਮਾਇਆ ਨਾਲ ਭਰਿਆ ਹੋਇਆ ਬੈਗ। ਤੇ ਉਹ ਜਦੋਂ ਗਿਣਨ ਲੱਗੇ, ਜਦੋਂ ਗਿਣਨ ਲੱਗੇ ਤੇ ਗਿਣਦਿਆਂ ਗਿਣਦਿਆਂ ਉਹ ਕਿੰਨੀ ਮਾਇਆ ਨਿਕਲੀ? 26 ਲੱਖ ਦਾ ਟਰੱਕ ਸੀ, 26 ਲੱਖ ਹੀ ਪੂਰਾ ਨਿਕਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
26 ਲੱਖ ਨਿਕਲਿਆ। ਉਹ ਕਮੇਟੀ ਵਾਲੇ ਸਾਰੇ ਕਹਿੰਦੇ ਨੇ, ਗੱਲ ਸੁਣੋ, ਤੂੰ ਭਾਗਾਂ ਵਾਲਾ ਹੈ, ਤੂੰ ਕਰਮਾਂ ਵਾਲਾ ਹੈ। ਕਿਉਂ? ਕਹਿੰਦੇ ਨੇ, ਇਸ ਕਰਕੇ ਸਾਹਿਬਜ਼ਾਦਿਆਂ ਨੇ ਤੇਰੇ ਤੋਂ ਸੇਵਾ ਲੈ ਵੀ ਲਈ, ਪਰ ਤੇਰੀ ਉਹਨਾਂ ਨੇ ਪਰਖ ਵੀ ਕੀਤੀ, ਜਿਹੜਾ ਤੇਰਾ ਭਰੋਸਾ ਸੀ ਉਹ ਪਰਖਿਆ ਵੀ ਗਿਆ। ਲੈ ਫੜ, ਆਪਣੇ ਹੱਥੀਂ ਤੈਨੂੰ ਮਾਇਆ ਵੀ ਦੇ ਗਏ, ਜਾ ਕੇ ਹੋਰ ਟਰੱਕ ਲੈ ਲੈ। ਇਹ ਸਾਹਿਬਜ਼ਾਦਿਆਂ ਦੀ ਬਖਸ਼ਿਸ਼ ਤੇਰੇ ਤੇ ਹੋ ਗਈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੰਗਤ ਜੀ, ਉਹ ਫੜਦਾ ਨਹੀਂ, ਸਾਰਿਆਂ ਨੇ ਰਲ ਕੇ ਉਹਨੂੰ ਜਦੋਂ ਉਹ ਫੜਾਇਆ, ਉਹ ਮਾਇਆ ਲੈ ਕੇ ਘਰ ਪਹੁੰਚਿਆ, ਫਿਰ ਜਾ ਕੇ ਟਰੱਕ ਲਿਆ, ਫਿਰ ਲੈ ਕੇ ਜਦੋਂ ਸਤਿਗੁਰਾਂ ਦੇ ਦਰਸ਼ਨ ਕਰਨ ਆਇਆ, ਐਸੀਆਂ ਬਰਕਤਾਂ ਪੈ ਗਈਆਂ, ਐਸੀਆਂ ਬਖਸ਼ਿਸ਼ਾਂ ਹੋ ਗਈਆਂ, ਐਸੀਆਂ ਮਿਹਰਾਂ ਹੋ ਗਈਆਂ ਕਿ ਸਤਿਗੁਰ ਦੀ ਬਖਸ਼ਿਸ਼ ਨਾਲ ਹਰ ਸਾਲ ਫਿਰ ਇੱਕ ਟਰੱਕ ਉਸ ਘਰ ਚੜ੍ਹਾਉਣ ਲੱਗ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਤਿਹਗੜ੍ਹ ਸਾਹਿਬ ਹਰ ਸਾਲ ਐਸੀ ਮਹਾਰਾਜ ਨੇ ਕਿਰਪਾ ਕਰ ਦਿੱਤੀ, ਕਿੱਥੇ ਦਿਹਾੜੀਆਂ ਲਾਉਂਦਾ ਸੀ, ਕਿੱਥੇ ਟਰਾਂਸਪੋਰਟ ਦਾ ਮਾਲਕ ਬਣ ਗਿਆ। ਹੁਣ ਹਰ ਸਾਲ ਨਵਾਂ ਟਰੱਕ ਲੈ ਕੇ, ਤੇ ਜੇ ਪੁੱਛੀਏ, ਇਹ ਬੜੀ ਤੇਰੇ ਤੇ ਕਿਰਪਾ, ਕਹਿੰਦਾ ਮੇਰੇ ਤੇ ਕਿਰਪਾ ਪਤਾ ਕਿਹਦੀ ਏ? ਇਹ ਕਿਰਪਾ ਕਲਗੀਆਂ ਵਾਲੇ ਦੀ, ਇਹ ਕਿਰਪਾ ਕਲਗੀਆਂ ਵਾਲੇ ਦੀ।
ਇਹ ਕਿਰਪਾ ਕਲਗੀਆਂ ਵਾਲੇ ਦੀ, ਇਹ ਕਿਰਪਾ ਕਲਗੀਆਂ ਵਾਲੇ ਦੀ, ਇਹ ਕਿਰਪਾ ਕਲਗੀਆਂ ਵਾਲੇ ਦੀ, ਇਹ ਕਿਰਪਾ ਕਲਗੀਆਂ ਵਾਲੇ।